ਨਹੀਂ, ਕੰਟੀਨਿਊ ਕਰੀ ਜਾ, ਸਾਈਡ ਸ਼ੂਟ ਲੈ ਲਾ, ਇੱਕ ਫਰੇਮ ਲੈ ਲਾ, ਇੱਕ ਅੱਧਾ ਹੋਰ, ਇੱਕ ਅੱਧਾ ਹੋਰ ਫਰੇਮ ਲੈ ਲਾ, ਉੱਧਰ ਹੋ ਜਾ, ਪਰੇ ਹੋ ਜਾ।
ਕੀ ਮਾਮਲਾ ਜੀ?
ਸਾਨੂੰ ਨਾ ਕੋਈ ਪੌਣੇ ਕੁ ਸਾਢੇ ਕੁ ਨੌ ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਵੱਧ ਤੋਂ ਵੱਧ ਪੰਜ ਜਾਂ ਦਸ ਮਿੰਟ ਦੇ ਵਿੱਚ ਐਸ ਐਚ ਓ, ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜ਼ਿਲ੍ਹੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਆ, ਉਸ ਤੋਂ ਬਾਅਦ ਤੁਹਾਨੂੰ ਅਸੀਂ।
ਆਹ ਸਾਹਮਣੇ ਆ।
ਤੁਸੀਂ ਅੰਦਰ ਆ। ਹਾਂਜੀ, ਮੇਰੇ ਕੋਲ ਦੋ ਜਣੇ ਆਏ ਜੀ। ਇੱਕ ਲੇਡੀ ਪੇਸ਼ੈਂਟ ਹੈਗੇ ਆ ਹਰਜੀਤ ਕੌਰ, ਤੇ ਇਹ ਗਨ ਸ਼ਾਟ ਇੰਜਰੀ ਨਾਲ ਆਏ ਆ ਮੇਰੇ ਕੋਲ ਨੌਂ ਪੱਚੀ ਦੇ ਟਾਈਮ ਤੇ। ਇਹਨਾਂ ਦੇ ਚਾਰ ਬੁਲੇਟ ਲੱਗੇ ਆ ਸਾਹਮਣੇ ਤੇ ਸੀਰੀਅਸ ਹਾਲਾਤ ਹੈ ਇਹਨਾਂ ਦੇ। ਇਹਨਾਂ ਨੂੰ ਫਸਟ ਏਡ ਦੇ ਕੇ ਰੈਫਰ ਕੀਤਾ ਗਿਆ ਅੰਮ੍ਰਿਤਸਰ ਫਰਦਰ ਟ੍ਰੀਟਮੈਂਟ ਵਾਸਤੇ ਹਾਇਰ ਇੰਸਟੀਟਿਊਸ਼ਨ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਪੇਸ਼ੈਂਟ ਭਗਵਾਨਪੁਰ ਪਿੰਡ ਦੇ ਰਹਿਣ ਵਾਲੇ ਆ।
ਦੱਸਿਆ ਜਾ ਰਿਹਾ ਸ਼ਾਇਦ ਅਹ, ਜਗਦੀਪ ਸਿੰਘ ਜੱਗੂ ਦੀ ਮਦਰ ਹੈ ਸ਼ਾਇਦ।
ਨਹੀਂ, ਮੈਨੂੰ ਇੰਨਾ ਨਹੀਂ ਹੈਗੀ ਨੌਲੇਜ ਇੰਨਾ, ਪਰ ਹੋ ਸਕਦਾ ਹੈ ਕਿਉਂਕਿ ਭਗਵਾਨਪੁਰ ਪਿੰਡ ਲਿਖਿਆ।
ਭਗਵਾਨਪੁਰ ਪਿੰਡ।
ਹਾਂਜੀ, ਭਗਵਾਨਪੁਰ ਪਿੰਡ ਲਿਖਿਆ, ਠੀਕ ਹੈ।
ਤੇ ਕੋਈ ਇੰਜਰਡ, ਕੋਈ ਡੈਥ ਵੀ ਹੈ ਕਿਸੇ ਦੀ?
ਹਾਂਜੀ, ਇੱਕ ਕੇਸ ਹੋਰ ਆਇਆ, ਉਸ ਤੋਂ ਪੰਦਰਾਂ ਮਿੰਟ ਬਾਅਦ ਹੋਰ ਆਇਆ। ਉਹਦਾ ਨਾਂ ਕਰਨਵੀਰ ਸਿੰਘ ਆ, ਤੀਹ ਸਾਲ ਦੇ ਕਰੀਬ ਹੈ ਇਹਦੀ ਏਜ ਹੈ ਤੇ ਇਹ ਪਿੰਡ ਹੈਗਾ ਭੀਖੋਵਾਲੀ ਦਾ। ਇਹਦੀ ਡੈਥ ਹੋ ਗਈ ਹੈ, ਸਾਡੇ ਕੋਲ ਬਰੋਡ ਡੈਡ ਆਇਆ ਪੇਸ਼ੈਂਟ।
Same same.